ਲਓ ਜੀ ਬਾਈ, John Deere ਕਰਤਾ ਉਦਘਾਟਨ ਪਹਿਲੇ ਦਿਨ, ਜੋੜਤਾ ਸੁਪਰ ਸੀਡਰ ਪਰ। ਹਾਂ ਪੂਰੀ ਕਿਵੇਂ ਆ?
ਠੀਕ ਆ।
ਪੀਟੀਓ ਤਕੜੀ ਆ ਬਾਈ, ਪਹਿਲਾ ਇਹ ਲਾਇਆ ਪਿਆ ਏ, ਸਭ ਤੋਂ ਛੋਟਾ ਗੇਅਰ। ਪੂਰੀ ਕਿਆ ਬੀਜਣਾ ਦੱਸ ਫਿਰ?
ਜਵੀ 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 ਜਵੀ
ਹੈਂ, ਜਵਾ ਕਿ ਜਵੀ? ਜਵੀ ਆ। ਪ੍ਰਧਾਨ ਬਾਈ ਬਾਈ ਜਵੀ ਬੀਜ ਰਿਹਾ ਏ। ਸਵੇਰੇ ਸੁਪਰ ਸੀਡਰ ਪ੍ਰਧਾਨ ਬਾਈ ਕੇ ਪਵਾ ਲਿਆ ਏ ਤੇ ਛਿੱਟਾ ਭੂਰੀ ਨੇ ਦਵਾਤਾ ਨਾਲ ਹੋ ਗਏ। ਪੂਰੀ ਵਿੱਚ ਕਾਹਦੇ ਨਹੀਂ ਪਾਇਆ ਬੀਜ?
ਵਿੱਚ ਫਿਰ ਰਹਿ ਜਾਂਦਾ ਹੁੰਦਾ ਜਵੀ ਦਾ।
ਡੂੰਗਾ ਨੀਵਾਂ ਬੀਜ ਹੋ ਜਾਂਦਾ ਵੀ ਹੁਣ ਸੈੱਟ ਹੈ, ਕਿਉਂਕਿ ਬਾਈ ਪਹਿਲੀ ਵਾਰੇ ਚਲਾਇਆ, ਹਲੇ ਇੰਨਾ ਕੌ ਹੈ ਨਹੀਂ ਤੇ ਸਾਨੂੰ ਹੁਣ ਭੇਤ ਆ ਪੈ ਗਿਆ ਵੀ ਐਨ ਵਧੀਆ ਚੱਲਦਾ।
ਹਾਂ
ਇੱਕ ਵਾਰ 'ਚ ਯਾਰ ਪੂਰੀ ਗੱਲਬਾਤ ਬਣਦੀ ਹੈ।
ਬਣਦੀ ਆ।
ਹੈਂ
ਜੇ ਦੂਰ ਹੋ ਜਾਵੇ ਫਿਰ ਤਾਂ ਛੱਡਦੇ ਹੀ ਕੁਛ ਨਹੀਂ ਇਹ।
ਹੂੰ ਆ ਦੇਖ ਲਓ ਬਾਈ, ਸਿੰਗਲ ਵਾਰ 'ਚ ਵੀ ਐਨ ਗੱਲਬਾਤ ਬਣ ਗਈ। ਚੱਲ ਪਿਆ ਕੰਮ ਪੂਰੀ ਹੁਣ ਜਵੀਆਂ ਜੁਬੀਆਂ ਦਾ।
ਹਾਂ ਜਵੀ ਦਾ ਚੱਲ ਪਿਆ।
ਹੂੰ ਬਾਕੀ ਭਾਈ ਜੀਰੀਆਂ ਜੂਰੀਆਂ ਵਢਾਈ ਜਾਂਦੇ, ਵਿੱਚੇ ਜਵੀਆਂ ਬੀਜ ਹੋਈ ਜਾਂਦੇ, ਸਾਰੇ ਕੰਮ ਚੱਲੀ ਜਾਂਦੇ ਆ। ਪ੍ਰਧਾਨ ਲਾਲ ਟਰੈਕਟਰ ਐਨ ਓਕੇ ਆ, ਬਸ ਇੱਕ ਵੇਟ ਦੀ ਕਮੀ ਆ ਹੁਣ ਹੈ ਪੂਰੀ।
ਵੇਟ ਕਰਕੇ ਵੇਟ
ਹਾਂ ਵੇਟ ਵੇਟ ਕਮੀ ਹੈ, ਕਿਉਂਕਿ ਬਾਈ ਆਹ ਸੱਤ ਫੁੱਟਾ ਸ਼ਕਤੀਮਾਨ ਦਾ ਏ, ਇਹਦੇ ਵਿੱਚ ਬੀਜ ਨਹੀਂ ਹੈਗੇ ਵੀ ਤਾਂ ਵੀ ਤੁਰਨ ਲੱਗਿਆ ਇੱਕ ਵਾਰ ਮੂੰਹ ਚੱਕਦਾ ਵੀ ਭਾਰਾ ਚੀਜ਼ ਆ ਇਹ। ਜੇ ਬੀਜ ਪੈ ਗਿਆ ਫਿਰ ਤਾਂ ਬਹੁਤ ਭਾਰਾ ਹੋ ਜਾਣਾ।
ਫਿਰ ਤਾਂ ਬਹੁਤ ਭਾਰਾ ਹੋਣਾ।
ਆ ਦੇਖਿਓ ਹੁਣ ਸਿਰੇ 'ਤੇ ਜਾ ਕੇ ਜਾਂ ਮੋੜਨਾ ਨਾ ਇੱਕ ਵਾਰ ਤੁਰਨ ਲੱਗੇ ਸੜਕ ਪਰ ਵੀ ਹੌਲਾ ਵੀ, ਮੂਹਰੇ ਚੁੱਲ੍ਹਾ ਨਹੀਂ ਹੈਗਾ, ਚੁੱਲ੍ਹੇ ਦੇ ਨਾਲ ਇਹ ਦੋ ਕੁਆਂਟਲ ਵੇਟ ਲੱਗ ਗਿਆ ਬਸ ਫਿਰ ਨਜ਼ਾਰਾ ਹੈ।
ਹੂੰ
ਕਿਉਂਕਿ ਜਿਹੜੀ ਸ਼ਕਤੀਮਾਨ ਦੀ ਕੋਈ ਵੀ ਚੀਜ਼ ਆ ਬਾਈ ਇਹ ਭਾਰੀ ਹੁੰਦੀ ਹੈ। ਲੈ ਪੂਰੇ ਬੰਗਲੇ ਪੇਟ ਪੂਜਾ ਕਰਨਾ ਇਹ ਤੇ।
ਹੂੰ ਉਹ ਨੇ ਇੱਥੇ ਗਲਤੀ ਕਰਦਾ।
ਹੂੰ, ਪੂਰੀ ਹੁਣ ਸਿਖਾਉਂਗਾ ਮਾੜਾ ਜਿਹਾ ਕੰਮ।
ਹੂੰ।
ਲਓ ਭਾਈ ਤੋਰਾ ਦੇਖੋ ਪਹਿਲੇ ਮੈਂ ਜਮਾਂ ਹੀ ਘੱਟ ਹੈ, ਜਿੰਨਾ ਤੋਰਾ ਘੱਟ ਹੋਊਗਾ ਉਨੀ ਸਫਾਈ ਜ਼ਿਆਦਾ ਹੈ। ਪੂਰੇ ਆਪਣੇ ਵਾਲ ਦਾ ਤਾਂ ਨਹੀਂ ਇੰਨਾ ਤੋਰਾ ਹੋਣਾ, ਆਪਣੇ ਲੋਕਾਂ ਤਾਂ ਜ਼ਿਆਦਾ ਹੈ ਕਿ ਨਹੀਂ?
ਨਹੀਂ ਨਹੀਂ, ਆਪਣੇ ਨਾਲ ਜ਼ਿਆਦਾ ਚੱਲਦਾ ਤੇ ਆਪਣੇ ਨੇ ਲੋਡ ਵੀ ਲੈਣਾ।
ਮਾਰ ਕੇ ਚੱਲਣਾ ਕਲਾਟ ਮਾਰਨੀ ਹੈ
ਉਹਨੇ ਤਾਂ ਮਾਰ ਲਾਟ ਮਾਰਨੇ ਦਾ ਬੰਦ ਹੋਣੇ ਵਾਲਾ ਜਾਣਾ।
ਬਾਈ। ਜਿਹੜੇ ਥ੍ਰੀ ਸਪੀਡ ਆ ਗਏ ਸੁਪਰ ਸੀਟਰ ਦਾ ਇਹ ਇਹਨਾਂ ਦਾ ਹੀ ਜ਼ਮਾਨਾ ਏ।
ਹੂੰ
ਟੂ ਸਪੀਡ ਕੇ ਚਲਾ ਲੈਂਦੇ, ਜਗਾੜੂ ਜਿਹਾ ਕੰਮ ਹੋ ਜਾਂਦਾ ਜਾਂ ਫਿਰ ਟਾਇਰ ਛੋਟੇ ਬੜੇ ਕਰਨੇ ਪੈਂਦੇ ਆ।
ਹੂੰ ਤੋੜ ਦਿੰਦਾ ਵਿੱਚ ਯਾਰ ਸਾਰਾ ਕੁਝ।
ਹਾਂ ਇੱਕਣਾ ਜਿਹੜਾ ਥ੍ਰੀ ਸਪੀਡ ਆ ਇੱਕਣਾ ਮਲਾਈ ਵੀ ਕਰਦਾ ਏ ਵੀ ਟਰੈਕਟਰ ਵੀ ਠੀਕ ਚੱਲਦਾ।
ਹੂੰ
ਪੂਰੀ ਇੰਨਾ ਲੋਡ ਤਾਂ ਨਹੀਂ ਯਾਰ ਹੈਗਾ, ਕਲਾਨ ਘੱਟ ਦਾ।
ਲਾਣ ਘੱਟ ਆ।
ਹਾਂ ਛੱਬੀ ਕਰਕੇ ਪੂਛਾ ਪਾਛਾ ਵਾ ਲੋਡ ਲਾਉਂਗਾ।
ਹੂੰ ਉਹ ਤਾਂ ਭੈਣ ਤੜਫਾ ਦਿੰਦੀ ਏ।
ਹਾਂ ਹੂੰ
ਪੂਜਾ ਹੋਈ ਇੱਕ ਸੌ ਦਸ ਹੋਈ, ਇਹ ਤਾਂ ਤੱਕੜ ਵੀ ਆ।
ਹਾਂ ਇਹ ਤੱਕੜ ਵੀ ਹੈ ਜਿਹੜਾ ਮੇਰੇ ਵਾਲਾ ਹੈ ਨਾ ਦੂਆ ਪਝੱਤਰ।
ਛੱਬੀ ਉਹ ਤਾਂ ਠੀਕ ਆ, ਉਹ ਵੀ ਐਂ ਤਾਂ ਫਿਰ ਖਾਸਾ ਐਲਾਨ।
ਹੂੰ ਬਾਕੀ ਭਾਈ ਐਸਐਮਐਸ ਦਾ ਵੀ ਫਰਕ ਹੈ, ਜਿਹੜਾ ਐਸਐਮਐਸ ਲਵਾਇਆ ਪਿਆ ਵੀ ਇੱਕ ਜਗ੍ਹਾ ਗੋਲਾ ਨਹੀਂ ਪਿਆ ਇਕੱਠਾ, ਖਿੜਵਾ ਗਿਰਿਆ ਪਿਆ ਹੈ ਪੂਰੀ ਡਾਇਰ ਜਾਂ ਵੀ। ਹੋਰ ਤਾਂ ਨਹੀਂ ਚੀਜ਼ ਪਾਈ ਕੋਈ?
ਨਹੀਂ ਡਾਇਆ ਜਵੀ ਇੱਕ ਉਹ ਨਹੀਂ, ਬਾਰਾਂ ਬੱਤੀ ਖਣੀ ਕਿਹੜਾ ਪਾਇਆ ਨਾ।
ਅੱਛਾ, ਇਹੀ ਪਾਇਆ, ਕੋਈ ਹੋਰ ਉਸ ਆਈਟਮ?
ਹੋਰ ਨਹੀਂ ਬਾਈ।
ਬਸ ਠੀਕ ਹੈ, ਇਹੀ ਚੀਜ਼ਾਂ ਐ। ਦੂਏ ਘੇਰੇ ਨੂੰ ਚੱਲ ਪਏ ਬਾਈ, ਪਹਿਲੇ ਘੇਰੇ ਨੂੰ ਸੈਟਿੰਗ ਜੀ ਹੋਈ ਆ, ਹੁਣ ਮਾੜਾ ਜਿਹਾ ਭੇਤ ਪੈ ਗਿਆ ਵੀ ਸੁਪਰ ਸੀਡਰ ਦਾ ਕੰਮ ਤਾਂ ਉਹ ਆ ਵੀ ਮਨ ਮਾਰ ਕੇ ਬੈਠਣਾ ਪੈਂਦਾ ਬਾਈ। ਤਵੀਆਂ ਕੇ ਬੰਦਾ ਪੰਜ ਕਿੱਲੇ ਬਹਿੰਦਾ, ਇਹਦੇ ਕੋਲ ਇੱਕ ਵਾਹ ਹੋਣਾ ਬਰਾਬਰ ਆ।
ਉਹਦੇ ਨਾਲ ਆਇਆ ਫਿਰ ਉਹਨੇ ਗੇੜੇ ਲਾਉਣੇ ਪੈਂਦੇ ਆ ਘਰ ਨੂੰ, ਇਹਦੇ ਨਾਲ ਆਇਆ ਵੀ ਘੰਟਾ ਤੇਰਾ ਉੱਪਰ ਬੈਠਾ ਲੰਘ ਜਾਣਾ।
ਕਿਹਦੇ? ਹਾਂ, ਨਾ ਉਹ ਜੇ ਤਵੀਆਂ ਕੇ ਬਾਹਣਾ ਪੰਜ ਕਿੱਲੇ ਬਾਜੂਗੇ, ਜਿੰਨੇ ਨੂੰ ਕਿੱਲਾ ਬਾਹ ਹੋਣਾ ਇਹਦੇ ਗੱਲ ਉਹ ਹੌਲੀ ਚੱਲਦਾ, ਜਿੰਨਾ ਤੇਜ਼ ਚਲਾਉਂਗੇ ਫਿਰ ਸਫਾਈ ਘੱਟ ਜਾਣੀ।
ਹਾਂ, ਹੌਲੀ ਚੱਲਦਾ ਹੂੰ
ਚੱਕਰ ਆ ਇਹ। ਚੱਲ ਆਏ ਆ ਬਾਈ, ਜਿੱਕਣ ਦੀ ਕਣਕ ਬੀਜਣੀ ਆ, ਕਣਕ ਦਾ ਇੱਕ ਵਾਰ ਚ ਕੰਮ ਨਿਬੇੜ ਦਿੰਦਾ ਵੀ ਸੁੱਖ ਹੈਗਾ ਇਹਦਾ।
ਇੱਕ ਵਾਰ ਚ।
ਹਾਂ, ਖੋਲਣਾ ਪਾਉਣਾ ਬਹੁਤ ਔਖਾ ਬਾਈ, ਭਾਰਾ ਸੰਦ ਹੈ, ਕਿਉਂਕਿ ਜਿਹੜਾ ਬੰਦਾ ਪਾਉਂਦਾ ਸ਼ਾਫਟ ਪਾ ਦੇ, ਪਿੰਨਾ ਪੁੰਨਾ ਪਾ ਦੇ, ਬੱਸ ਹੋ ਜਾਂਦੀ। ਸਾਡੀ ਬੱਸ ਹੋ ਗਈ ਅੱਜ ਪੂਰੀ। ਜਿੱਥੇ ਖੜਾ ਤਾਂ ਬਹੁਤ ਡੂੰਘਾ ਕਮਰਾ ਦਾ ਟਰੈਕਟਰ ਐ ਸਿੱਧਾ ਹੋ ਕੇ ਨਿਕਲਿਆ ਇੱਕ ਵਾਰ।
ਅੱਛਾ, ਉਹ ਹੇਠਾਂ ਇਹ ਲਾਇਆ ਹੋਣਾ ਮੂਹਰੇ ਛੱਡੇ ਚ
ਹਾਂ ਹਾਂ ਹਾਂ, ਬਹੁਤ ਡੂੰਘਾ ਛੱਡ
ਤੇ ਬੈਗ ਚੜਾਇਆ ਕਿ ਸਿੱਧਾ?
ਸਿੱਧਾ ਹੀ ਬ੍ਰੇਕਾਂ ਲਾ ਕੇ, ਦੋਹੇ ਬ੍ਰੇਕਾਂ ਪਰ ਆਇਆ ਫਿਰ ਖੋਲ ਲਿਆ ਤਾਂ ਜਿੱਧਰ ਨੂੰ ਜਾਂਦਾ ਫਿਰ ਦੂਈ ਦੱਬ ਲੈਂਦੇ ਤੇ।
ਹੂੰ
ਪੱਕੀ ਬਈ ਮਿਲਾਉਂਦੇ ਤੁਹਾਨੂੰ ਪ੍ਰਧਾਨ ਨੂੰ, ਘੇਰਾ ਮੋੜ ਕੇ ਆ ਜਾਵੇ ਬਾਈ। ਜੱਚਦਾ ਏ ਪੂਰਾ ਜੱਚਦਾ, ਸੁਪਰ ਸੀਟਰ ਵਾਲਾ ਬਾਈ ਨਜ਼ਾਰਾ ਏ।
ਮਿੰਨਾ ਮਿੰਨਾ ਜਿਹਾ ਹੱਸੀ ਜਾਂਦਾ ਹੈ।
ਪੂਰੀ ਉਹ ਸਾਈਡ 'ਤੇ ਜਲੂਸ ਕੋੜ ਕੱਢ ਕੇ ਆਇਆ।
ਤੂੰ ਕੱਢ ਕੇ ਆਇਆ, ਦੇਖ ਲੈ ਤੇਰੀ ਡਰਾਈਵਰੀ ਦੀ।
ਮੇਰੀ ਡਰਾਈਵ ਨਹੀਂ ਨਹੀਂ ਤੀ, ਤਵੀ ਉੱਚੀ ਸੀ ਨਾ ਥੋੜੀ, ਤਵੀ ਸੈੱਟ ਕਰਤੀ, ਉਹਦੇ ਬਾਅਦ ਮੈਂ ਸਾਰਾ ਸਿਸਟਮ ਲੋਟ ਆ ਗਿਆ ਬਾਈ। ਆ ਜਿਹੜੀ ਸਾਈਡ ਵਾਲੀ ਤਵੀ ਹੈ, ਇਹ ਪਹਿਲਾਂ ਗੂਲਾ ਲਾਉਂਦੀ ਸੀ, ਹੁਣ ਐਨ ਸੈੱਟ ਹੈ। ਪ੍ਰਧਾਨ
ਬ੍ਰੇਕ ਦੱਬ ਦੇ ਕਰ, ਬ੍ਰੇਕ ਆਏ ਘੁੰਮੇ ਜਾਂਦਾ ਜੇ।
ਪ੍ਰਧਾਨ ਠੀਕ ਚੱਲਦਾ?
ਮੈਂ ਕਿਹਾ ਠੀਕ ਚੱਲਦਾ।
ਹਾਂ ਇਹ ਬਹੁਤ ਵਧੀਆ ਚੱਲਦਾ।
ਉਹ ਤਵੀ ਦੇ ਚੱਕਰ ਤਾਂ ਨਾ ਪਹਿਲਾਂ।
ਤਵੀ ਦਾ ਚੱਕਰ ਪੈ ਗਿਆ ਆਹ।
ਹਾਂ, ਦੂਏ ਗੇਰ ਮਾ ਪਾ ਦੇ ਉੱਚਾ ਰੱਖ ਕੇ ਮੜਾ ਜਾ।
ਫੇਰ ਨਾ ਇਹਦੇ ਉੱਪਰ ਵੀ। ਹਾਂ ਹਾਂ
ਉਹ ਜਿਹੜਾ ਤਵੀ ਦਾ ਕਿੰਨਾ ਫਰਕ ਤਾਂ, ਨਹੀਂ ਤਾਂ ਗੋਲੀ ਹੀ ਲੱਗੀ ਜਾਣਾ ਦਾ।
ਲੈ ਹੋਰ ਕਿਆ ਬਾਲ ਮੈਂ ਬਹੁਤ ਚਲਾਉਂਦਾ ਨਜ਼ਾਰਾ।
ਪਰ ਦੂਏ ਗੇਰ ਮਾ ਦੇ ਲਵਾ ਕੇ
ਦੂਏ ਗੇਰ ਤੇ ਜ਼ਿਆਦਾ ਮੈਂ ਲਗਾਈ ਹੁੰਦੀ ਨਹੀਂ।
ਚੈੱਕ ਕਰ ਲੈ ਮੜਾ ਇੱਕ ਵਾਰ, ਪਤਾ ਲੱਗ ਜੂਗਾ।
ਨਹੀਂ
ਲਾ ਕੇ ਦੇਖ ਲੈ ਕਬਰੀ ਇੱਕਣਾ ਕੰਮ ਵੀ ਲੇਟ ਹੋਣਾ। ਦੇਖ ਦੇ ਲਈ ਮੜੀ ਜੀ। ਠੀਕ ਹੈ ਯਾਰ, ਠੀਕ ਹੈ। ਦੂਏ ਮਾਫੀ ਬਾਈ ਲੈ। ਭਰੋਸਾ ਨਹੀਂ ਹੈਗਾ। ਪੰਪ ਦੇ ਕੇ ਬਾਈ ਦੂਆ ਗੇਰ ਪਵਾਤਾ, ਪਰ ਠੀਕ ਹੈ ਨਾ, ਪੂਰੀ ਦੂਆ ਚਾਹੀਦਾ ਤਾਂ ਹੈ ਉਹਨਾਂ ਕੇ ਆ ਨਾਲੇ ਮਿਲ ਗਿਆ ਬਾਈ।
ਉਨਾ ਕੀ ਆ।
ਦੇਖੋ ਸੈੱਟ ਹੈ ਪ੍ਰਧਾਨ, ਪਰ ਉਦਾਂ ਕਹਿੰਦਾ ਪੂਰੀ ਚਲਾਉਣ ਦਾ ਨਜ਼ਾਰਾ ਏ। ਕਾਰ ਹੈ, ਹਾਂ ਮਰੂਤੀ ਕਾਰ ਹੈ।
ਸਾਇਲੈਂਟ ਵਾਲਾ ਟਰੈਕਟਰ। ਹੂੰ
ਉਦਾਂ ਵੀ ਬਾਈ ਵਧੀਆ ਚੱਲਦਾ ਹੈ। ਆ ਜਾ ਵੀ ਲਿਆਂਦੀ ਦੀ ਮੁੱਲ ਦੀ। ਆ ਦੇਖੋ ਪੂਰੀ ਆ ਕਈ ਕੀ ਕਿਆ ਕਰਦਾ,
ਮੈਂ ਤਾਂ ਇੱਥੇ ਦੇਖਦਾ, ਮੈਂ ਕਿਹਾ ਸਾਲਾ ਸਮਾਨ ਦੂਏ ਰੱਖਿਆ ਪਿਆ ਉਰੇ।
ਕਾਤੀਆ ਬਿੱਲ ਵਾਲਾ ਹੈ।
ਹਾਂ ਪ੍ਰਧਾਨ ਕਿਤੇ ਗੁਪਤੀ ਤਾਂ ਨਹੀਂ ਕਰੀ ਜਾਂਦਾ ਕੁਛ?
ਹਾਂ ਦੇਖੀ ਸ਼ਿਕਾਰ ਤਾਂ ਨਹੀਂ ਵਰਦਾ ਕੋਈ।
ਮੈਂ ਕਿਆ ਭਰੋਸਾ।
ਪੂਰੀ ਦੇਖਤਾ ਹਜੇ ਲੈ ਤੇ ਚਮਕੌਰ ਤੇ ਮੁੱਲ। ਪ੍ਰਧਾਨ ਕਹਿੰਦਾ ਵੀ ਛਿੱਟਾ ਦੇ ਤੇਰਾ ਮਾੜਾ ਜਿਹਾ ਨਰਮ ਜਿਹਾ ਰਹੂੰਗਾ। ਠੀਕ ਹੈ।
ਹੂੰ ਠੀਕ ਆ ਠੀਕ ਆ ਜੀ।
ਬਾਕੀ ਅਸੀਂ ਗਏ ਤੇ ਸ਼੍ਰੀ ਚਮਕੌਰ ਸਾਹਿਬ ਬਾਈ ਕੋਲ, ਪ੍ਰਧਾਨ ਕਹਿੰਦਾ ਵੀ ਦਵਾਈ ਨੀ ਲੱਗੀ ਵੀ।
ਹੂੰ
ਉਹ ਕਹਿੰਦਾ ਵੀ ਦਵਾਈ ਇਦਾਂ ਦੀ ਪਤਾ ਨਹੀਂ ਲੱਗਦਾ ਵੀ ਇਹ ਅੱਗੇ ਲਾਲ ਲੋਲ ਜੀ ਹੁੰਦੀ ਤੇ ਜੰਮਣ ਸ਼ਕਤੀ ਘਟਾਉਂਦੀ ਹੈ।
ਆ ਰਾਇਆ ਵੀ ਹੈਗਾ ਬੱਚਾ ਤੇ।
ਹਾਂ ਰਾਏ ਦਾ ਵੀ ਥੋੜਾ ਜਿਹਾ ਪਾਇਆ ਏ,
ਹੂੰ ਆ ਦੇ ਹੈਗਾ ਉਹਦੇ।
ਕਿਆ ਪਾਇਆ ਏ ਦੇਖ ਤਾਂ ਪੂਰੀ ਇਹ ਕਿਹੜਾ ਏ, ਕਿ
ਹੂੰ ਆਹ ਤਾਂ ਉਹੀ ਜਿਹੜਾ ਡਾਇਆ ਪਹਿਲਾਂ ਮਿਲਿਆ ਤਾਂ ਸਟੱਡੀ ਚ
ਕਿਆ ਨਾਮ ਹੈ? ਬਾਰਾਂ ਬਾਰਾਂ ਬੱਤੀ ਸੋਲਾਂ ਏ।
ਬਾਰਾਂ।
ਡਾਇਆ ਵੀ ਪਾਇਆ, ਮਿਕਸ ਪਾਇਆ। ਫਿਰ ਛਿੱਟਾ ਦੇਣਾ ਹੁਣ ਇਹ ਕਿਆ ਰੇ
ਹੂੰ ਇਹਦਾ ਕਹਿੰਦਾ ਕਹਿੰਦਾ ਚਿੱਟਾ ਦੇ ਨਾ।
ਬਾਅਦ ਚ ਭਰ ਝੋਲੀ ਫਿਰ ਦਈਏ
ਉਹ ਚੱਲੇ ਅਸੀਂ ਓਏ।
ਬਾਈ ਓਏ।
ਇਹਨਾਂ ਸਾਨੂੰ ਕਹੇ
ਇੱਕ ਗੱਲ ਆ ਬਾਈ, ਸੁਣਦਾ ਨਹੀਂ ਹੈਗਾ ਉਹਦੇ ਕੋਲ, ਵੱਧ ਰੇਸ 'ਤੇ ਚਲਾਉਣਾ ਪੈਂਦਾ ਨਾ ਅਠਾਰਾਂ ਸੌ ਚੱਕਰਾਂ ਪਰ।
ਝੋਲੀ ਉਹ ਕਿੰਨੀ ਯਾਰ, ਮੈਂ ਤਾਂ ਫੀਡ ਵਾਲੀ ਝੋਲੀ ਰੱਖਦਾ ਬੜੀ।
ਅੱਛਾ ਬੜੇ ਥੈਲੇ ਦੀ ਸਾਰਾ ਵੀ ਜੀ ਇੱਕ ਵਾਰ ਚ ਪਾ ਦੇਣਾ।
ਹੋਰ ਕਿ ਇੱਕ ਇੱਕ ਵਾਰ ਚ ਆ ਜਾਂਦਾ ਅੱਧੇ ਥੈਲਾ ਇੱਕ ਵਾਰ ਚ ਹੈ।
ਵਾਹ ਜੀ ਵਾਹ। ਪੂਰੀ ਹਵਾ ਬਹੁਤ ਟੌਪ ਦੀ ਚੱਲਦੀ ਅੱਜ, ਕਿਆ ਗੱਲ ਹੈ, ਹਵਾ ਬਹੁਤ ਟੌਪ ਦੀ ਚੱਲਦੀ।
ਹਵਾ ਤੋਂ ਨਿਕਲਦਾ ਹੀ ਨਹੀਂ ਇਸ ਟਾਈਮ, ਰੋਜ਼ ਹੀ ਚੱਲਦੀ। ਹੁਣ ਤਾਂ ਕਿੰਨੇ ਦਿਨ ਹੋ ਗਏ।
ਹਾਂ ਪੱਛੋਂ ਅੱਜ ਜ਼ਿਆਦਾ ਹੈ।
ਹੂੰ ਹੁਣ ਤਾਂ ਬਹੁਤ ਦਿਨ ਹੋ ਗਏ। ਉਹ ਪਏ ਫੀਡ ਵਾਲੇ ਥੱਲੇ
ਹੂੰ ਪੂਰੀ ਯਾਰ ਬਹੁਤ ਡੋਡੀ ਪੈ ਗਈ ਸਾਡੇ ਮੱਝ ਦੇਖ ਕੇ ਆਇਆ।
ਬੇਬੀ।
ਹਾਂ ਇਹਦਾ ਜਿੱਦਣ ਵੱਢ ਹੋਣਗੇ ਉਦਣ ਫਿਰ ਹੈਲਮਟ ਪਾ ਕੇ ਜਾਣਾ ਪਊਗਾ।
ਹਾਂ ਫੀਡ ਵਾਲੀ ਹੋਰ ਕੀ ਆ।
ਲੈ ਭਾਈ ਕੰਮ ਨਿਬੜਦਾ ਹੀ ਵਧੀਆ ਏ। ਦੋ ਦੋ ਕੱਲੇ ਵੱਢ ਹੋਈ ਪੂਰੀ, ਕੱਲੇ ਵੱਢੀ ਏ।
ਕੱਲ
ਦੂਏ ਦਿਨ ਬਾਈ ਕੰਮ ਕਰਤਾ, ਦੇਖ ਲਓ ਕੱਲ ਵੱਢ ਹੋਈ ਆ, ਪਰ ਦੂਏ ਦਿਨ ਬੀਜਤੀ ਏ। ਜਿੰਨਾ ਟਾਈਮ ਲੰਘੀ ਜਾਂਦਾ ਫਿਰ ਬੋਦੇ ਨਹੀਂ ਹੁੰਦੇ ਆਹ, ਹਰੇ ਹਰੇ ਵਧੀਆ ਵੱਢ ਹੁੰਦੇ ਆ।
ਅਰੇ ਉਹ ਵੱਢ ਹੁੰਦੇ ਆ ਇਹ, ਜੇ ਬੋਦੇ ਜੋ ਹੋਵੇ ਨਾ ਫੇਰ ਨਹੀਂ ਲੋਟ ਆਉਂਦੇ।
ਹੂੰ ਤੇ ਨਹੀਂ ਵੱਢ ਹੁੰਦੇ। ਤਾਂ ਹੀ ਆਲੂ ਵਾਲੇ ਵੀਰ ਬਾਈ ਆਪਣਾ ਨਾਲ ਦੀ ਨਾਲੇ ਮਲਚਰ, ਨਾਲ ਦੀ ਨਾਲੇ ਪਲਾਉ, ਰੂਟਾਵੀਟਰ।
ਮਾਲਚਾ ਵੀ ਤਾਂ ਹੀ ਚੱਲਦਾ, ਜੇ ਸੁੱਕ ਜਾਵੇ ਫੇਰ ਕਰ ਜਾਂਦਾ।
ਹਾਂ ਉਹ ਟਾਈਮ ਹੀ ਹੁੰਦਾ ਬਾਈ। ਲਓ ਜੀ ਹੁਣ ਪ੍ਰਧਾਨ ਦਾ ਵੀ ਭੇਤ ਪੈ ਗਿਆ, ਦੂਏ ਮਾਈ ਵਾਰਿਆ ਦੇਖੋ ਗੇਰਮਾ। ਪਹਿਲੇ ਮੈਂ ਤੋਰਾ ਘੱਟ ਤਾ ਆ, ਦੂਏ ਮੈਂ ਐਨ ਵਧੀਆ ਏ। ਪਹਿਲੇ ਮੈਂ ਤਾਂ ਬਾਈ ਬਹੁਤ ਟਾਈਮ ਲੱਗ ਜਾਣਾ ਤਾਂ ਹਨੇਰਾ ਹੋ ਜਾਣਾ ਤਾਂ। ਬਣ ਗਿਆ ਖੇਤ ਐਨ ਬਾਈ। ਇਹ ਜਵੀ ਆ ਬਾਈ ਅਗੇਤੀ ਛੱਬੀ ਵੱਢ ਕੇ ਬੀਜੀ। ਦੂਆ ਘੇਰਾ ਬਾਈ ਪ੍ਰਧਾਨ ਕਹਿੰਦਾ।
ਗੁੱਜਰਾਂ ਨੂੰ ਪਰਾਲੀ ਨਹੀਂ ਮਿਲਣੀ, ਬਹੁਤ ਔਖਾ ਹੈ ਤੇ ਪਰਾਲੀ ਦਾ।
ਲਓ ਜੀ ਬਾਈ ਪ੍ਰਧਾਨ ਬਾਈ ਕੋਲ ਜਵੀ ਬਜਾਏ ਤੇ ਤੇ ਬਾਈ ਹਨੇਰਾ ਹੀ ਹੋ ਗਿਆ ਤੁੱਦਣ, ਤੇ ਹੁਣ ਪਿੰਡ ਵਾਲੀ ਮੋਟਰ ਪਾਏ ਆ ਦੂਏ ਦਿਨ। ਤੇ ਬਾਈ ਧੁੱਪ ਵੀ ਵਧੀਆ ਚੱਲਦੀ ਹੈ, ਪੱਛੋਂ ਵੀ ਵਧੀਆ ਚੱਲਦੀ ਹੈ। ਜੀਰੀਆਂ ਦਾ ਦਿਨ ਪਰ ਦਿਨ ਰੰਗ ਬਦਲਦਾ ਜਾਂਦਾ ਬਾਈ, ਗੋਲਡ ਹੁੰਦੀ ਜਾਂਦੀ ਹੈ। ਡੋਡੀ ਡੂਡੀ ਦਾ ਬਾਈ ਜਿਹੜੀ ਹੈਗੀ ਤੀ ਜਿੰਨੀ ਕੁ ਪੈਣੀ ਤੇ ਉਨੀ ਕੁ ਪੈ ਲਈ। ਇਹ ਤਾਂ ਹੁਣ ਜਿੱਦਣ ਵੱਢੂੰਗੀ ਬਾਈ ਉਦਣ ਦੇਖਿਓ ਫਿਰ ਕਿਆ ਹੋਣਾ ਹੈ। ਐਨ ਹਲਦੀ ਉਹ ਹਲਦੀ ਹੋਣੀ ਇੱਕ ਵਾਰ। ਬਾਕੀ ਠੀਕ ਹੈ ਬਾਈ ਸਿਸਟਮ ਜੋ ਵੀ ਹੈ। ਬਾਕੀ ਬਾਈ ਕਾ ਸਕੂਟਰੀ ਲਿਆਂਦੀ ਤੀ, ਇਹਦਾ ਵੀ ਚਲਾਉਣ ਦਾ ਨਜ਼ਾਰਾ ਪੂਰਾ ਬਾਈ।
ਵੀਰਾ ਵੀ ਗੇੜਾ ਗੂੜਾ ਲੈ ਕੇ ਦੇਖਿਆ ਬਾਈ, ਇਹ ਵੀ ਤਕਰੀਬਨ ਸੱਤਰ ਕਿਲੋਮੀਟਰ ਚਲਾਤੀ ਬਾਈ, ਵਧੀਆ ਚੀਜ਼ ਹੈ ਵੀ। ਤਿੰਨ ਗੇਅਰ ਆ ਬਾਈ, ਤੀਏ ਮਾ ਤਾਂ ਭਜਾਈ ਬਹੁਤ ਹੈ, ਪੈਂਹਠ ਤੱਕ ਚਲੀ ਜਾਂਦੀ ਹੈ, ਚਾਲੀ ਪੰਜਾਹ ਤੱਕ ਬਾਈ ਪਤਾ ਨਹੀਂ ਲੱਗਦਾ, ਸਿਆਣ ਦੀ ਨਹੀਂ ਹੈਗੀ, ਵਧੀਆ ਚੀਜ਼ ਹੈ ਇਹ। ਰੰਗ ਰੂਪ ਵੀ ਬਾਈ ਸੋਹਣਾ ਇਹਦਾ, ਚਿੱਟਾ ਆਉਂਦਾ ਏ ਤੇ ਬਲੈਕ ਆਉਂਦਾ, ਆਪਾਂ ਨੇ ਆਹ ਲਿਆ ਤਾਂ ਬਾਈ ਗਰੇਜ ਆ, ਵਧੀਆ ਸਕੂਟਰੀ ਆ। ਚਲੋ ਕੱਲਾ ਬੰਦਾ ਬਾਈ ਜੇ ਦੇਖ ਕੇ ਚਲਾਵੇ ਦੋ ਤਿੰਨ ਸਾਲ ਕਿਤੇ ਨਹੀਂ ਜਾਂਦੀ ਹੈਗੀ, ਵੀ ਜਿੰਨੇ ਕੁ ਦੀ ਹੈਗੀ ਆ ਬਾਈ ਆਪਣਾ ਮੁੱਲ ਮੋੜ ਜਾਂਦੀ ਹੈ, ਨਾਲੇ ਹਲਕੀ ਹੈ ਵੀ ਜਿੱਕਣਾ ਮਰਜ਼ੀ ਦੱਬੀ ਫਿਰੀ ਜਾਓ, ਚੀਜ਼ ਵਧੀਆ ਏ। ਬਾਕੀ ਦੂਆ ਮੋਟਰਸਾਈਕਲ ਵੀ ਬਾਈ ਜਿਹੜਾ ਆਪਾਂ ਪਲੈਟੀਨਾ ਲਿਆਏ ਆ, ਉਹਨੂੰ ਵੀ ਟੇਪ ਟੂਪ ਜੀ ਕਰਾਤੀ ਦੀ, ਉਹ ਵੀ ਚਲਾ ਕੇ ਦੇਖਿਆ, ਉਹਦੀ ਵੀ ਚਲਾਈ ਵਧੀਆ ਹੈ। ਪਲੈਟੀਨਾ ਮੋਟਰਸਾਈਕਲ ਉੱਦਾਂ ਵੀ ਬਾਈ ਵਧੀਆ ਏ। ਬਾਕੀ ਹੁਣ ਧਾਨਾਂ ਦੀ ਬਾਈ ਵੇਟ ਆ, ਦੇਖਦੇ ਘਰ ਵੱਢ ਹੁੰਦੇ ਆ। ਇੱਕ ਆਪਣੀ ਉਹ ਡੈਰੀ ਦੇ ਲਾਗ ਲਾਗ ਮੂਹਰੇ ਛੱਬੀ ਆ ਬਾਈ, ਉਹ ਤਾਂ ਪੱਕੇਗੀ ਤਕਰੀਬਨ, ਉਹ ਵੀ ਵੱਢਣੇ ਦਾ ਟਾਈਮ ਹੋਇਆ ਪਿਆ ਹੀ ਆ। ਬਾਕੀ ਜਿਹੜੀ ਦੂਈ ਨਾਲ ਦੀ ਉਹ ਨਰਮ ਹੈ। ਬਾਕੀ ਬਾਈ ਜਿਹੜੀਆਂ ਅਗੇਤੀਆਂ ਜੀਰੀਆਂ ਸਮਝ ਲਓ ਬਾਈ ਵੀਹ ਤੇਈ ਇੱਥੇ ਝਾੜ ਹੈ, ਪਛੇਤੀਆਂ ਦਾ ਹਲੇ ਪਤਾ ਲੱਗੂਗਾ ਕਿਉਂਕਿ ਹਲੇ ਵਢਾਈ ਉੱਕਣਾ ਖੁੱਲੀ ਹੈ ਨਹੀਂ, ਵੀ ਫਰਕ ਪੈ ਗਿਆ ਪਹਿਲਾਂ ਗਿੱਲ ਤੇ ਮਸ਼ੀਨ ਚੱਲਣ ਲੱਗੀ ਹੁਣ ਦੋ ਚਾਰ ਪੰਜ ਕਿੱਲੇ ਵੱਢੀ ਜਾਂਦੀ ਹੈ। ਵੀ ਪਹਿਲਾਂ ਤਾਂ ਕੰਮ ਡਾਵਾਂ ਡੋਲ ਜਾਏ ਤਾਂ ਵੀ ਖੜ ਕੇ ਚੱਲਦੀ ਰਹੀ, ਹੁਣ ਕੰਮ ਚੱਲ ਪਿਆ। ਲਓ ਜੀ ਬਾਈ ਪਿੰਡ ਵਾਲੀ ਮੋਟਰ ਦੇਖੋ, ਸ਼ਾਮ ਦਾ ਟਾਈਮ ਪਿੱਛੋਂ ਚੱਲਦੀ ਐ, ਐਨ ਵਧੀਆ ਮੌਸਮ ਹੈ, ਇੱਦਾਂ ਦੇ ਦਿਨ ਲੰਘਣੇ ਚਾਹੀਦੇ ਬਾਈ ਹੁਣ।